Audio Jungle. Audio Jungle.
ਜੇ ਭੂਆ ਦਾ ਬੜਾ ਫੋਨ ਆਈ ਜਾਂਦਾ ਗਾ।
ਭੂਆ ਦਾ ਫੋਨ ਆਈ ਜਾਂਦਾ?
ਹਾਂ, ਜਦੋਂ ਦਾ ਫੋਨ ਉਦਾਂ ਹੀ ਕਹਿੰਦੀ ਆ, ਕਹਿੰਦੀ ਇੱਥੇ ਆਉਣਾ ਮੈਂ।
ਉਹ ਉਹਦੀ ਫੋਨ ਕਰਦੀ ਹੁੰਦੀ ਜਦੋਂ ਆਉਣਾ ਹੁੰਦਾ ਭੂਆ ਨੇ, ਹਨਾ?
ਹੋਰ।
ਮੇਰੀ ਗੱਲ ਸੁਣਿਓ ਜੀ, ਐ ਨਹੀਂ ਪਤਾ ਭੂਆ ਆ ਕੇ ਬਹਿ ਜੇ, ਮੁੜ ਕੇ ਕਈ ਕਈ ਦਿਨ ਰਹਿੰਦੀ ਐ। ਤੇ ਹੁਣ ਮੈਨੂੰ ਤੁਸੀਂ ਮੇਰੇ ਪਿੰਡ ਲੈ ਕੇ ਜਾਣਾ ਸੀ ਵੀ ਆਪਾਂ ਚੱਲੀਏ।
ਚੱਲ ਫਿਰ ਜਲਦੀ ਕਰ ਫਿਰ।
ਜੇ ਆ ਗਏ ਤੁਹਾਨੂੰ ਪਤਾ ਉਹਨੇ ਨਹੀਂ ਹੱਲਣਾ।
ਚੱਲ ਫਿਰ ਜਲਦੀ ਕਰ।
ਨਾ ਉਹ ਦੂਜਿਆਂ ਦੇ ਘਰ ਜਾਂਦੀ ਹੈ ਲੱਭ ਕੇ।
ਆਓ ਚੱਲੀਏ।
ਚਲੋ ਆਪਾਂ ਚੱਲਦੇ ਹਾਂ ਫਿਰ।
ਹੂੰ।
ਤੁਹਾਨੂੰ ਪਤਾ ਹੀ ਹੈ ਫਿਰ ਆਪਣਾ ਜਾਣਾ ਕੈਂਸਲ ਹੋ ਜਾਊਗਾ।
ਚੱਲ ਚੱਲ ਚੱਲ।
ਮੈਂ ਨਾ ਫੋਨ ਵੀ ਕਰਿਆ ਸੀਗਾ, ਪਤਾ ਨਹੀਂ ਗੱਗੀ ਕਿਹਦੇ ਨਾਲ ਬਿਜੀ ਹੈਗਾ। ਤੇ ਗੱਗੀ ਕੇ ਤਾਂ ਨਾ ਖੁਸ਼ ਹੋ ਜਾਣਗੇ ਜਦੋਂ ਮੈਂ ਉਹਨਾਂ ਦੇ ਘਰੇ ਜਾਊਂਗੀ, ਇੰਨਾ ਚਾਅ ਚੜੂਗਾ ਵੀ ਭੂਆ ਜੀ ਆ ਗਏ, ਭੂਆ ਜੀ ਆ ਗਏ। ਲੱਭ ਕੇ ਤਾਂ ਮੈਂ ਜਾਂਦੀ ਨਹੀਂ ਹੈਗੀ ਗੀ।
ਜੀ ਜੇ ਤੁਸੀਂ ਫੋਨ ਚੱਕ ਲੈਂਦੇ ਫਿਰ ਆਪਾਂ ਤੋਂ ਜਾਇਆ ਨਹੀਂ ਜਾਣਾ ਸੀ।
ਚੱਲ ਫਿਰ ਐਵੇਂ ਜਦੋਂ ਹੁਣ ਫਿਰ ਦੁਬਾਰੇ ਫੋਨ ਆਏ, ਚੱਲ ਚੱਲੀਏ।
ਆ ਜਾਓ ਫਿਰ।
ਭੂਆ ਤਾਂ ਆ ਗਈ ਹੈ ਨਾ ਯਾਰ।
ਨਮਸਤੇ ਭੂਆ ਜੀ।
ਉਹ
ਨਮਸਤੇ ਬੇਟਾ।
ਨਸ ਭੂਆ।
ਨਮਸਤੇ। ਮੈਂ ਫੋਨ ਕਰਿਆ ਸੀ ਗੱਗੀ, ਤੁਹਾਡਾ ਫੋਨ ਬਿਜੀ ਆਈ ਜਾਂਦਾ ਸੀ।
ਉਹ ਉੱਧਰ ਜਵਾਕ ਚੱਕੀ ਬੈਠੇ ਸੀਗੇ।
ਉਹ ਫਿਰ ਤੁਹਾਨੂੰ ਪਤਾ ਭੂਆ ਜੀ ਬੱਚੇ ਛੱਡਦੇ ਨਹੀਂ ਨਾ ਫੋਨ।
ਅੱਛਾ, ਜਵਾਕ ਬੱਚਿਆਂ ਕੋਲੇ ਸੀ।
ਬੱਚਿਆਂ ਨੂੰ ਆਏ ਰਹਿੰਦਾ ਗਾ, ਦੂਰ ਖੇਡਦੇ ਆ ਅਸੀਂ। ਤੇ ਫਿਰ ਅਸੀਂ ਉਹ ਤੁਸੀਂ ਆ ਤਾਂ ਗਏ ਭੂਆ ਜੀ, ਗੁੱਸਾ ਨਾ ਕਰਿਓ ਜੇ ਤੁਸੀਂ ਲੱਭ ਕੇ ਜਾਏ ਆਉਂਦੇ ਪਹਿਲਾਂ।
ਤੇ ਲੱਗ ਕੇ ਤਾਂ ਮੇਰਾ ਜਾਣ ਨੂੰ ਜੀ ਨਹੀਂ ਕਰਦਾ, ਮੈਂ ਕਿਹਾ ਤੈਨੂੰ ਪਤਾ ਵੀ ਮੈਂ ਰਹਿ ਨਹੀਂ ਸਕਦੀ ਉਹਨਾਂ ਦੇ ਘਰ ਦੇ ਹਾਲਾਤਾਂ ਦਾ, ਤੇ ਫਿਰ ਮੈਂ ਤਾਂ ਇੱਧਰ ਹੀ ਆ।
ਫਿਰ ਅਸੀਂ ਨਾ ਮੇਰੇ ਪੇਕੀ ਜਾ ਕੇ ਆਉਣਾ ਸੀ।
ਜ਼ਰੂਰੀ ਜਾਣਾ ਵੀ ਰੁਕ ਕੇ ਵੀ
ਜਾਣਾ ਜ਼ਰੂਰੀ ਸੀ। ਹਾਂਜੀ ਭੂਆ ਜੀ, ਮੈਨੂੰ ਨਾ ਕੰਮ ਹੈ ਜ਼ਰੂਰੀ। ਤੇ ਫਿਰ ਮੈਨੂੰ ਆਏ ਵੀ ਚੱਲ ਤੁਸੀਂ ਲੱਭ ਕੇ ਕਰਨੀ ਜਾ ਆਉਂਦੇ ਵੀ ਇੰਨੇ ਫਿਰ ਅਸੀਂ ਮੁੜ ਆਵਾਂਗੇ, ਫਿਰ ਤੁਸੀਂ ਇੱਧਰ ਆ ਜਿਓ। ਫਿਰ ਹੁਣ ਮੇਰਾ ਜਾਣਾ ਜ਼ਰੂਰੀ ਹੈਗਾ, ਅਸੀਂ ਤਾਂ ਕਦੋਂ ਦਾ ਪ੍ਰੋਗਰਾਮ ਬਣਾ ਰੱਖਿਆ ਸੀ ਜਾਣ ਦਾ। ਚੱਲ ਕੋਈ ਨਾ, ਆਜੋ ਮੈਂ ਤੁਹਾਨੂੰ ਚਾਹ ਪਾਣੀ ਦੇ ਕੇ ਫੇਰ ਵਗ ਜੂ।
ਤੇ ਹਾਂ ਕਿ ਚਾਹ ਪਾਣੀ ਬਣਾ ਲਓ ਉਹਨੇ।
ਗਲਾਸਾਂ ਦਾ ਡਿਜ਼ਾਈਨ ਕਿੰਨਾ ਸੋਹਣਾ ਸੀ ਨਾ ਵੀ ਨਾ ਜਾਂਦੇ।
ਹਾਂਜੀ ਇਹ ਤਾਂ ਹੈ, ਹਾਂਜੀ ਹਾਂਜੀ, ਬਸ ਹੁਣ ਐਂ ਚੱਲਦੇ ਨੇ ਟਾਈਮ ਭੂਆ ਜੀ, ਨਵੇਂ ਨਵੇਂ ਡਿਜ਼ਾਈਨ ਆਉਂਦੇ ਆ ਹਨਾ। ਚਲੋ ਮੈਂ ਚਾਹ ਬਣਾ ਕੇ ਲਿਆਉਣੀ ਹੈ। ਆ ਲਓ ਭੂਆ ਜੀ ਚਾਹ।
ਜਸ਼ਨ।
ਹਾਂਜੀ।
ਸਾਰਿਆਂ ਨੇ ਬੇਟੇ ਤੁਸੀਂ ਏਦਾਂ ਚਾਹ ਫੜਾਉਂਦੇ ਹੋ ਕਿ ਇਕੱਲੀ ਮੈਨੂੰ ਹੀ ਫੜਾਈ ਹੈ?
ਭੂਆ ਜੀ ਐਂ ਕਹਿਣਾ ਵੀ ਨਾਲ ਨਹੀਂ ਕੁਛ ਰੱਖਿਆ, ਚਾਹ ਵੀ ਕੱਲੀ ਦੇਤੀ। ਫਿਰ ਉਹ ਪਤਾ ਤੁਹਾਨੂੰ ਅਸੀਂ ਜਾਣਾ ਗਾ, ਮੈਨੂੰ ਕਾਹਲੀ ਕਾਹਲੀ ਆ।
ਪੁੱਤ, ਉਹ ਤਾਂ ਜਿੱਥੇ ਚਾਹ ਰੱਖੀ ਸੀ ਉੱਥੇ ਨਾਲ ਬਿਸਕੁਟ ਭੁਜੀਆ ਵਾਲੇ ਡੱਬੇ ਰੱਖੇ।
ਉਹ ਤੁਹਾਨੂੰ ਪਤਾ ਭੂਆ ਜੀ, ਹੁਣ ਮੈਂ ਬਾਜ਼ਾਰ ਤੋਂ ਵੀ ਮੰਗਾ ਦਿੰਦੀ ਤੁਹਾਨੂੰ, ਜੇ ਹੁੰਦਾ ਤਾਂ ਮੈਂ ਘਰ ਵੀ ਦਿੰਦੀ, ਉਹ ਬੱਚੇ ਛੱਡ ਦਿੰਦੇ। ਬਾਕੀ ਹੁਣ ਸਾਨੂੰ ਕਾਹਲੀ ਹੈ, ਮੈਂ ਬਾਜ਼ਾਰ ਵੀ ਨਹੀਂ ਭੇਜ ਸਕਦੀ ਨਾ ਇਹਨਾਂ ਨੂੰ। ਚਲ ਤੁਸੀਂ ਐਂ ਕਰੋ, ਲੱਭ ਕੇ ਜਾਇਓ।
ਹਾਂ ਬੇਟੇ, ਮੈਂ ਲੱਭ ਕੇ ਚਲੀ ਜਾਂਦੀ ਹਾਂ। ਠੀਕ ਹੈ, ਬਸ।
ਹਾਂ, ਚਾਹ ਤਾਂ ਪੀ ਲਓ। ਫਿਰ ਕੀ ਹੁੰਦਾ, ਚਾਹ ਪੀ ਕੇ ਬਸ ਜਾਓ।
ਨਾ ਨਾ ਬੇਟੇ, ਕੋਈ ਗੱਲ ਨਹੀਂ।
ਚਲੋ ਠੀਕ ਹੈ ਭੂਆ ਜੀ, ਅਸੀਂ ਵੀ ਫਿਰ ਜਾਣਾ, ਸਾਨੂੰ ਕਾਹਲੀ ਹੈ।
ਠੀਕ ਹੈ ਬੇਟੇ, ਜਾਓ।
ਆ ਜਾਓ ਜੀ, ਚੱਲੀਏ।
ਚਲੋ।
ਬਸ ਭੂਆ ਜਾਣਗੇ, ਨਾਲ ਦੀ ਨਾਲ ਹੀ ਆਪਾਂ ਲੰਘ ਜਾਂਗੇ।
ਹਾਂ ਹਾਂ।
ਆਹ ਘਰ ਦਾ ਮਾਣ ਕਰਦੀ ਸੀ। ਇਹਨਾਂ ਨੇ ਤਾਂ ਮੈਨੂੰ ਮਸਾਂ ਤਾਂ ਉਹਨੇ ਪਾਣੀ ਫੜਾਇਆ ਕਿ ਭੂਆ ਜੀ ਮੈਂ ਤਾਂ ਜਾਣਾ, ਜੇ ਆਇਆ ਗਿਆ ਜੇ ਦਸ ਮਿੰਟ, ਅਗਲਾ ਜਾਂਦਾ ਹੀ ਨਹੀਂ, ਰੁਕ ਜਾਂਦਾ ਹੁੰਦਾ ਵੀ ਮਸਾਂ ਆਇਆ, ਘਰ ਦੀ ਧੀ ਕਿਹੜਾ ਰੋਜ਼ ਹੀ ਆਉਂਦੀ ਹੈ। ਚਾਹ ਤਾਂ ਮੈਨੂੰ ਦੇਖੀ ਜਿਵੇਂ ਐਂ ਤਾਂ ਚਾਹ ਗੁਆਂਢੀਆਂ ਦੇ ਵਗ ਜਾ, ਉਹ ਵੀ ਕੱਪ ਚਾਹ ਦਾ ਕਰਕੇ ਦੇ ਦਿੰਦੇ ਆ। ਲਿਆ ਕੇ ਕੱਲਾ ਚਾਹ ਧਰਤੀ ਇੱਕ ਭੂਆ ਜੀ ਅਸੀਂ ਤਾਂ ਜਾਣਾ, ਏਦੋਂ ਤਾਂ ਮੈਂ ਲੱਭ ਕੇ ਵਗ ਜਾਂਦੀ। ਕੀ ਇਹੋ ਜਿਹੀਆਂ ਕੋਠੀਆਂ ਦਾ ਮਾਣ ਆ, ਮੈਂ ਤਾਂ ਊਂ ਹੀ ਫੁੱਲੀ ਫਿਰਦੀ ਸੀ, ਮੇਰੇ ਪੇਕਿਆਂ ਤੇ ਕੋਠੀ, ਮੇਰੇ ਪੇਕਿਆਂ ਦੇ ਕੋਠੀ। ਚਾਹ ਦੀ ਘੁੱਟ ਤਾਂ ਮੇਰੇ ਪੇਕੇ ਪਿਆ ਨਹੀਂ ਸਕਦੇ।
ਆ ਗਿਆ ਪੁੱਤ?
ਹਾਂਜੀ। ਮੰਮੀ, ਭੂਆ ਆਏ ਸੀਗੇ, ਤਾਏ ਕੇ ਵਗ ਗਏ ਉਹ।
ਫੇਰ ਆਪਣੇ ਘਰੇ ਲੈ ਆਉਂਦਾ ਪੁੱਤ ਉਹਨਾਂ ਨੂੰ।
ਫਿਰ ਉਹ ਤਾਂ ਜਮਾਂ ਅੰਦਰ ਵਗ ਗਏ ਸੀ ਨਾ, ਮੈਂ ਕਿਹਾ ਕਿ ਵਗ ਜਾਂਦੇ ਹੁਣ, ਨਾਲੇ ਉਹ ਵੀ ਆਪਣੇ ਉਹ ਆ ਕੇ ਰਾਜੀ ਨਹੀਂ ਹੈਗੇ।
ਉਹ ਤਾਂ ਫਿਰ ਹੁਣ ਤਕੜੇ ਬੰਦਿਆਂ ਦੇ ਜਾਂਦੇ ਨੇ ਪੁੱਤ, ਫੇਰ ਵੀ ਆਪਾਂ ਮੋਹ ਕਰਦੇ ਆਂ। ਤੇਰੀ ਭੂਆ ਹੈ ਪੁੱਤ, ਇਸ ਘਰ ਦੀ ਕੁੜੀ ਹੈਗੀ ਉਹ।
ਫਿਰ ਉਹ ਹਰੇਕ ਵਾਰੀ ਆਉਂਦੀ ਤਾਂ ਹੈਗੀ ਆ, ਆਪਣੇ ਨਹੀਂ ਆਉਂਦੀ, ਉਹਨਾਂ ਕੇ ਵਗ ਜਾਂਦੀ ਇਕੱਲੇ ਤਾਏ ਕੇ, ਆਪਾਂ ਨੂੰ ਛੱਡ ਦਿੰਦੀ ਹੈ।
ਆਪਾਂ ਚੱਲ ਤੂੰ ਦੇਖ ਲੈ ਜੇ ਆਉਂਦੀ ਐ। ਲਵ, ਤੂੰ ਭੂਆ ਨੂੰ ਲਿਆ ਨਾਲੇ ਤਾਂ, ਨਾਲੇ ਕੁਛ ਖਾਣ ਪੀਣ ਨੂੰ ਲਿਆ।
ਹਾਂਜੀ। ਤੇ ਪੈਸੇ ਤਾਂ ਹੈ ਨਹੀਂ ਆਪਣੇ ਕੋਲੇ।
ਪੈਸੇ ਤਾਂ ਤੇਰੀ ਮਾਸੀ ਤੋਂ ਫੜ ਕੇ ਲਿਆ ਸੀ ਦੋ ਸੌ ਰੁਪਈਆ ਦਵਾਈ ਵਾਸਤੇ ਮੇਰੀ ਵਾਸਤੇ, ਤੂੰ ਉਹ ਲੈ ਜਾ ਦੋ ਸੌ ਰੁਪਈਆ।
ਤੇ ਦਵਾਈ ਤਾਂ ਜ਼ਰੂਰੀ ਆ ਹੁਣ।
ਕੋਈ ਨਾ, ਫਿਰ ਉਹਨਾਂ ਦੇ ਵੀ ਜ਼ਰੂਰੀ ਹੈ ਪੁੱਤ, ਉਹ ਜ਼ਰੂਰੀ ਹੈ, ਦਵਾਈ ਨਹੀਂ ਜ਼ਰੂਰੀ ਆਪਣੀ। ਜਾ ਲਿਆ ਮੇਰੇ ਸ਼ੇਰ ਬਣ ਕੇ। ਲੈ ਮੈਂ ਭੱਜ ਭੱਜ ਕੇ ਕੰਮ ਕਰ ਲਾਂ ਫਟਾਫਟ, ਲੈ ਮੈਂ ਬੋਕਰ ਕੱਢਦਾ। ਹਾਏ ਮੇਰੇ ਨੰਦ ਮਸਾਂ ਆਊਗੀ, ਫਟਾਫਟ ਕੰਮ ਕਰ ਲਾਂ ਮੈਂ, ਫਿਰ ਨੰਦ ਭਰਜਾਈ ਗੱਲਾਂ ਕਰਾਂਗੀਆਂ। ਤੈਨੂੰ ਮੈਂ ਤਾਂ ਰਾਤ ਰੱਖੂੰਗੀ ਭੈਣੇ, ਹੁਣ ਕਿਤੇ ਨਹੀਂ ਜਾਣ ਦਿੰਦੀ ਹੈਗੀ। ਹੋਰ ਮਸਾਂ ਆਊਗੀ ਸਾਡੇ ਘਰੇ ਉਹ ਹੈਂ। ਫਟਾਫਟ ਕੰਮ ਕਰਤਾ ਮੈਂ, ਫਟਾਫਟ ਸਬਜ਼ੀ ਸੁਬਜ਼ੀ ਬਣਾ ਲੂੰਗੀ, ਫਿਰ ਚਾਹ ਬਣਾ ਦੂੰਗੀ।
ਚਾ ਚੜ ਗਿਆ।
ਨਮਸਤੇ ਭਾਬੀ।
ਹੋਰ ਠੀਕ ਹੈ? ਸਾਰਾ ਪਰਿਵਾਰ ਠੀਕ ਹੈ?
ਹਾਂਜੀ ਵਧੀਆ।
ਚਲ ਆ ਜਾ।
ਹਾਂ, ਖੁਸ਼ ਰਹੋ।
ਉਹ ਮੈਨੂੰ ਲਵ ਨੇ ਦੱਸਤਾ ਸੀਗਾ ਵੀ ਬੂਆ ਆਈ ਹੈ, ਬੂਆ ਆਈ ਹੈ।
ਅੱਛਾ ਜੀ। ਹੂੰ।
ਮੈਂ ਚੱਲ ਲੈ ਆਉਂਦਾ, ਫਿਰ ਉਹ ਕਹਿੰਦੇ ਤਾਏ ਕੇ ਜਾ ਵਗ ਤਾਏ ਕੇ।
ਹਾਂ, ਮੈਂ ਉੱਧਰ ਵਗ ਗਈ ਸੀ ਭਾਬੀ ਪਹਿਲਾਂ।
ਹਾਂ, ਹੋਰ ਦੱਸ, ਪਰਿਵਾਰ ਠੀਕ ਹੈ?
ਹਾਂਜੀ ਹਾਂਜੀ, ਸਾਰੇ ਠੀਕ ਹੈ, ਵਧੀਆ।
ਹੈਂ, ਬੱਚੇ ਠੀਕ ਨੇ?
ਹਾਂਜੀ ਵਧੀਆ।
ਹੈਂ, ਹੁਣ ਦੱਸ ਤੂੰ ਮੈਨੂੰ ਕੀ ਪੀਏਂਗੀ ਤੂੰ?
ਠਹਿਰ ਕੇ ਪੀ ਲਾਂਗੀ ਭਾਬੀ।
ਚਾਹ, ਪਾਣੀ, ਕੌਫੀ, ਦੱਸ।
ਬਸ ਫਿਰ ਮੈਂ ਕੌਫੀ ਪੀ ਲੂੰਗੀ। ਮੈਨੂੰ ਲਵ ਨੇ ਕਿਹਾ ਸੀ, ਕਹਿੰਦਾ ਭੂਆ ਜੀ ਵੀ ਤੁਸੀਂ ਸਾਡੇ ਕਿਉਂ ਨਹੀਂ ਆਉਂਦੇ, ਵੀ ਤੁਸੀਂ ਪਹਿਲਾਂ ਤਾਈ ਕੇ ਵਗ ਜਾਂਦੇ ਹੋ।
ਸਾਰਾ ਕੁਝ ਤਿਆਰ ਕੀਤਾ ਹੈ। ਹਾਂ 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 ਹਾਂ।
ਮੰਮੀ ਨੇ ਕਹਿੰਦਾ ਵੀ ਸਾਰਾ ਸਮਾਨ ਮੈਥੋਂ ਮੰਗਾ ਕੇ ਰੱਖਿਆ, ਵੀ ਕਹਿੰਦਾ ਸਾਡੇ ਤੁਸੀਂ ਕਦੇ ਨਹੀਂ ਆਏ, ਵੀ ਅਸੀਂ ਪਿਆਰ ਤਾਂ ਤੁਹਾਡਾ ਇੰਨਾ ਕਰਦੇ ਹਾਂ।
ਹੋਰ ਹੋਰ ਇੰਨਾ ਮੋਹ ਤਾਂ ਆਉਂਦਾ ਹੀ ਹੈ ਆਪਦੇ ਧੀ ਪੁੱਤ ਦਾ, ਇਸ ਘਰ ਦੀ ਧੀ ਹੈ ਤੂੰ।
ਹਾਂ ਭਾਬੀ, ਬਸ ਤਾਂ ਬਾਹਲੀ ਸਵਾਦ ਬਣਾਈ ਹੈ ਤੁਸੀਂ।
ਅੱਛਾ।
ਹਾਂ, ਬਹੁਤ ਟੇਸਟੀ ਬਣੀ ਹੈਗੀ।
ਨਾ ਜੇ ਅੱਜ ਲਵ ਲੈ ਲਵ ਤੈਨੂੰ ਨਾ ਮਿਲਦਾ ਭੈਣੇ ਮੈਂ ਬੀਬੀ ਨੰਦੇ, ਫਿਰ ਤੂੰ ਆਉਂਦੀ ਨਹੀਂ ਸੀ ਸਾਡੇ ਘਰੇ?
ਨਾ, ਮੈਂ ਲਵ ਮਿਲ ਗਿਆ ਭਾਬੀ, ਮੈਨੂੰ ਲੈ ਆਇਆ, ਨਹੀਂ ਮੈਂ ਫਿਰ ਪਿੰਡੀ ਵਗ ਜਾਂਦੀ ਉਧਰੋਂ, ਕਿਉਂ ਫਿਰ ਉਹਨਾਂ ਨੂੰ ਤਾਂ ਜਾਣਾ ਪੈ ਗਿਆ ਸੀ ਨਾ।
ਹਾਂ, ਫਿਰ ਉਹ ਵੀ ਜ਼ਰੂਰੀ ਕੰਮ ਹੋਊਗਾ ਉਹਨਾਂ ਨੂੰ।
ਜੇ ਘਰੇ ਧੀ ਭੈਣ ਆ ਜੇ, ਭਾਵੇਂ ਕਿੰਨੀ ਜ਼ਰੂਰੀ ਕੰਮ ਹੋਵੇ, ਆਪਾਂ ਜਾਂਦੇ ਨਹੀਂ ਨਾ ਹੁੰਦੇ।
ਜਾਂਦੇ ਤਾਂ ਠੀਕ ਹੈ, ਉਹ ਉਹਨਾਂ ਦੀ ਅਕਲ ਵਰਤਣੀ ਸੀ। ਹਾਂ, ਤੇ ਹੁਣ ਉਹ ਤਾਂ ਅਮੀਰ ਹੈ, ਤੂੰ ਦੇਖ ਲਿਆ ਵਿਚਾਰਾ ਦਾ ਕੱਪ ਨਹੀਂ ਅਗਲਾ ਪਿਆ ਤੇਰਾ ਜੀ।
ਹਾਂ,
ਤੇ ਅਸੀਂ ਗਰੀਬ ਜ਼ਰੂਰ ਆ, ਪਰ ਸਾਨੂੰ ਇੱਜ਼ਤ ਦਿਲੋਂ ਕਰਦੇ ਹਾਂ ਅਸੀਂ, ਇੱਜ਼ਤ ਮਾਨ ਸਤਿਕਾਰ ਧੀ ਭੈਣ ਦਾ। ਐ ਨਹੀਂ ਹੁੰਦਾ ਵੀ ਪੈਸੇ ਨਾਲ ਹੀ ਇੱਜ਼ਤ ਮਾਨ ਹੁੰਦਾ ਜਾਂ ਨਹੀਂ, ਬਿਨਾਂ ਪੈਸੇ ਤੋਂ ਹੀ ਹੁੰਦਾ।
ਆਈ ਹੈ ਭਾਬੀ, ਧੀ ਭੈਣ ਤਾਂ ਵੀ ਘਰੇ ਗਿਆ ਨੂੰ ਹੱਸ ਕੇ ਬੁਲਾ ਲੈ ਦੇਖੋ ਹਨਾ, ਤੇ ਉਹੀ ਇੱਜ਼ਤ ਮਾਣ ਹੁੰਦਾ।
ਹਾਂ
ਗਰੀਬ ਅਮੀਰ ਦਾ ਤਾਂ ਨਾ ਅੱਖਾਂ ਤੇ ਮੇਰੇ ਪਰਦਾ ਪੈ ਗਿਆ ਸੀ।
ਹਾਂ
ਮੈਂ ਕੱਲੀ ਉਹਨਾਂ ਦੀ ਕੋਠੀ ਦੇਖ ਕੇ ਖੁਸ਼ ਹੋਈ ਗਈ ਵੀ ਮੇਰੇ ਭਤੀਜੇ ਦੀ ਕਿੱਡੀ ਕੋਠੀ ਹੈ, ਤੇ ਆਪ ਉਹਨਾਂ ਨੇ ਮੈਨੂੰ ਵੀ ਚਾਹ ਦਾ ਕੱਪ ਨਹੀਂ ਪਿਆ ਸਕੇ। ਕੱਲਾ ਬਾਹਰੋਂ ਕੋਠੀ ਦੇਖ ਕੇ ਤਾਂ ਨਹੀਂ, ਜਾਂ ਅਮੀਰ ਹੈ ਉਹਨਾਂ ਦੀ ਠਾਠ ਬਾਠ ਦੇਖ ਕੇ ਆਪਾਂ ਮੰਨਦੇ, ਤੇ ਬੇਸ਼ੱਕ ਤੁਸੀਂ ਗਰੀਬ ਹੋ ਪਰ ਮੇਰੀ ਕਿੰਨੀ ਇੱਜ਼ਤ ਕੀਤੀ ਹੈ।
ਹਾਂ। ਲਵ ਨਾ ਜਦੋਂ ਸਾਨੂੰ ਪਤਾ ਲੱਗ ਜਾਂਦਾ ਨਾ ਲਵ ਨੂੰ ਵੀ ਬੂਆ ਆ ਕੇ ਮੁੜ ਗਈ, ਬਾਹਲੀ ਤੜਫਦਾ ਸੀ ਵੀ ਬੂਆ ਦੇਖੀ ਉਹਨਾਂ ਦੇ ਤਾਏ ਕੇ ਆ ਕੇ ਮੁੜ ਜਾਂਦੀ ਹੈ, ਤਾਏ ਕੇ ਆ ਕੇ। ਕੋਈ ਨਾ ਪੁੱਤ, ਮੈਂ ਕਹਿ ਦਿੰਦੀ ਆ ਜੂਗੀ ਕਦੇ ਤਾਂ ਆਊਗੀ ਆਪਣੇ ਘਰੇ।
ਬਸ ਮੈਂ ਬਸ ਮੇਥੋਂ ਗਲਤੀ ਹੋ ਗਈ ਭਾਬੀ, ਮੈਂ ਫਰਕ ਕੀਤਾ ਤੁਹਾਡੇ 'ਚ।
ਕੋਈ ਨਾ ਕੋਈ ਨਾ, ਚੱਲ ਹੁਣ ਤੈਨੂੰ ਪਤਾ ਲੱਗ ਗਿਆ।
ਤੇ ਧੀਆਂ ਕੁਛ ਨਹੀਂ। ਹਾਂਜੀ, ਮੈਨੂੰ ਪਤਾ ਲੱਗ ਗਿਆ, ਧੀਆਂ ਕੁਛ ਨਹੀਂ ਚਾਹੁੰਦੀਆਂ ਹੁੰਦੀਆਂ, ਘਰੇ ਭਾਵੇਂ ਆਈ ਨੂੰ ਪਾਣੀ ਦੀ ਘੁੱਟ ਦੇ ਦੇ, ਹੱਸ ਕੇ ਬੋਲ।
ਹੈਂ, ਹਾਂ, ਹੱਸ ਕੇ ਬੋਲ ਪਏ। ਕੋਈ ਤੇਰੇ ਘਰੇ ਕਾਸੇ ਦਾ ਘੱਟ ਹੈ?
ਧੀਆਂ ਨੂੰ ਕਾਸੇ ਚੀਜ਼ ਦੀ ਲੋੜ ਨਹੀਂ।
ਹੈਂ, ਹਾਂ ਫਿਰ
ਤੁਹਾਨੂੰ ਪਤਾ ਹੀ ਹੈ ਭਾਬੀ, ਮੈਂ ਕਿਹੜਾ ਕੋਈ ਇਹਨਾਂ ਦੀ ਲੈਣ ਦੇਣ ਦੀ ਭੁੱਖੀ ਆ ਜਾਂ ਮੈਂ ਕੋਈ ਚਾਹ ਦੇ ਕੱਪ ਦੀ ਭੁੱਖੀ ਆ।
ਸਾਰਿਆਂ ਦੇ ਆਇਆ ਜਾਇਆ ਕਰੋ, ਫਿਰ ਧੀ ਭੈਣ ਦਾ ਸਤਿਕਾਰ ਵੱਧਦਾ ਹੈ।
ਨਾ ਮੈਂ ਤਾਂ ਹੁਣ ਬਸ ਭਾਬੀ ਤੁਹਾਡੇ ਹੀ ਆਉਂਗੀ।
ਹੁਣ ਮੇਰੇ ਲਵ ਨੂੰ ਪਤਾ ਕਿੰਨਾ ਚਾਅ ਚੜਿਆ ਪਿਆ ਤੇਰੇ ਭਤੀਜੇ ਨੂੰ।
ਹਾਂ, ਹੁੰਦਾ ਹੀ ਹੈ, ਮੈਨੂੰ ਲੈ ਕੇ ਆਇਆ, ਕਹਿੰਦਾ ਭੂਆ ਜੀ ਤੁਸੀਂ ਆਓ।
ਹਾਂ, ਲੈ ਕੇ ਆਉਣਾ ਹੀ ਸੀ, ਪਹਿਲਾਂ ਮੈਨੂੰ ਆ ਕੇ ਦੱਸਿਆ।
ਉਹਨਾਂ ਨੂੰ ਤਾਂ ਮੈਂ ਭਾਬੀ ਹੋਰ ਗੱਲ ਦੱਸਾਂ, ਮੈਂ ਨਾ ਗੱਗੀ ਨੂੰ ਫੋਨ ਕਰਿਆ ਤੇ ਮੇਰਾ ਫੋਨ ਹੀ ਨਹੀਂ ਚੱਕਿਆ, ਫੋਨ ਬਿਜੀ ਬਿਜੀ।
ਹੂੰ
ਜਦੋਂ ਮੈਂ ਆ ਕੇ ਪੁੱਛਿਆ, ਮੈਂ ਕਿਹਾ ਵੀ ਤੁਸੀਂ, ਮੈਂ ਕਿਹਾ ਬੇਟੇ ਮੇਰਾ ਫੋਨ ਨਹੀਂ ਚੱਕਿਆ, ਕਹਿੰਦਾ ਜੀ ਫੋਨ ਬੱਚਿਆਂ ਕੋਲੇ ਸੀ, ਨਾਲੇ ਉਧਰ ਜਸ਼ਨ ਕੰਨੀ ਦੇਖ ਕੇ ਹੱਸਿਆ ਵੀ ਐਵੇਂ ਕਮਲੀ ਤਾਂ ਨਹੀਂ ਹੈਗੀ ਭਾਬੀ, ਸਭ ਕੁਝ ਸਮਝਦੀ ਆ।
ਹੂੰ
ਐਂ ਕੀਤੀ ਮੇਰੇ ਨਾਲ ਉਹਨਾਂ ਨੂੰ। ਚੱਲ ਤੁਸੀਂ ਵੀ ਫੇਰ ਵੀ ਕਿਸੇ ਕੋਲੇ ਗੱਲ ਨਾ ਕਰਿਓ, ਧੀਆਂ ਨੂੰ ਤਾਂ ਸਰਦਾ ਨਹੀਂ ਹੁੰਦਾ।
ਨਾ ਨਾ, ਮੈਂ ਨਹੀਂ ਗੱਲ ਕਰਦੀ ਕਿਸੇ ਕੋਲ, ਮੈਂ ਤੇਰੇ ਭਰਾ ਕੋਲ ਵੀ ਨਹੀਂ ਗੱਲ ਕਰਦੀ।
ਠੀਕ ਹੈ ਜੀ।
ਹੁਣ ਰੋਟੀ ਦੱਸ ਬਣਾਵਾਂ? ਹਾਂ, ਚੱਲ ਆ ਜਾ, ਮੈਂ ਰੋਟੀ ਰੋਟੀ ਬਣਾਈ ਆ।
ਚੱਲ ਭਾਬੀ, ਆਪਾਂ ਦੋਨੇ ਜਾਣੇ ਰਸੋਈ 'ਚ ਜਾਂਦੇ ਆ, ਤੁਸੀਂ ਸਬਜ਼ੀ ਬਣਾ ਲਿਓ, ਮੈਂ ਆਟਾ ਉਟਾ ਗੁੰਨ ਲੈਂਦੀ ਹੈ। ਭਾਬੀ, ਹੁਣ ਤਾਂ ਮੈਨੂੰ ਇਹੀ ਮਹਿਲ ਲੱਗਦੇ ਨੇ, ਮੈਨੂੰ ਮਨ 'ਚ ਪਛਤਾਵਾ ਹੈ ਵੀ ਮੈਂ ਪਹਿਲਾਂ ਕਿਉਂ ਨਾ ਇੱਥੇ ਆਈ।
ਹਾਂ, ਹੋਰ ਕੋਈ ਨਹੀਂ।
ਮੇਰਾ ਤਾਂ ਜੀ ਲੱਗ ਗਿਆ, ਮੈਂ ਨਹੀਂ ਹੁਣ ਜਾਂਦੀ।
ਹਾਂ, ਲੈ ਰੋਟੀ ਰੋਟੀ ਬਣਾ। ਸਬਜ਼ੀ ਤਾਂ ਬਣ ਗਈ, ਰੋਟੀ ਆਪਾਂ ਠਹਿਰ ਕੇ ਬਣਾਵਾਂਗੇ। ਹੈ, ਤੇ ਨਾਲੇ ਆਇਆ ਜਾਇਆ ਕਰ ਹੈ, ਇੱਜ਼ਤ ਵੱਧਦੀ ਹੈ, ਨਾਲੇ ਤੇਰੇ ਸਹੁਰਿਆਂ ਨੂੰ ਵੀ ਪਤਾ ਲੱਗੇ ਮੇਰੇ ਦੋ ਭਾਈ ਨੇ।
ਹਾਂਜੀ, ਹਜੇ ਕਿਹੜਾ ਆਪਾਂ ਖਾਣੀ ਆ।
ਹੈ, ਦੋਨਾਂ ਪਾਸੇ ਜਾਨੀ ਹੈ ਤੂੰ।
ਹਾਂਜੀ,
ਹੈ, ਜਿੱਥੇ ਅਸੀਂ ਖੜ ਜਾਂਗੇ ਉੱਥੇ ਕੋਈ ਨਹੀਂ ਖੜਦਾ।
ਮੈਨੂੰ ਵੀ ਹੁਣ ਭਾਬੀ ਸਮਝ ਆ ਗਈ ਵੀ ਅਮੀਰ ਲੋਕ ਤਾਂ ਖੜੇ ਨਾ ਖੜੇ, ਉਹਨਾਂ ਦਾ ਤਾਂ ਪਾਣਾ ਚਾਹ ਦੇ ਕੱਪ ਦਾ ਮਾਂਜਣਾ ਨਹੀਂ ਹੁੰਦਾ, ਵੀ ਜਿਹੜਾ ਆਪਦਾ ਭੈਣ ਭਾਈ ਗਰੀਬ ਹੁੰਦਾ ਨਾ, ਉਹਨੂੰ ਜਿੱਥੇ ਮਰਜ਼ੀ ਖੜਾ ਲਓ, ਉਹ ਸਾਥ ਜ਼ਰੂਰ ਦਿੰਦਾ ਗਰੀਬ ਭੈਣ ਭਾਈ।
ਹਾਂ ਹਾਂ ਹਮ, ਹਾਂ, ਹੋਰ ਜਿੱਥੇ ਮ- ਹਾਂ, ਜਿੱਥੇ ਮਰਜ਼ੀ ਬੁਲਾ ਲਈ ਨੰਦੇ, ਉੱਥੇ ਆਵਾਂਗੇ।
ਠੀਕ ਹੈ ਜੀ।
ਹਾਂ।